ਜਿਹੜਾ ਬੱਚਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਨਾ, ਜ਼ਿੰਦਗੀ ਮੌਤ ਨਾਲ ਲੜ ਰਿਹਾ, ਪਰ ਉਹ ਮਾਂ ਜਿਹੜੀ ਇਸ ਟਾਈਮ ਇੱਕ ਬੱਚੇ ਨੂੰ ਗਵਾ ਚੁੱਕੀ ਹੈ। ਦੋ ਬੱਚੇ ਹੋਏ ਸੀਗੇ ਜੀ ਜੁੜਵਾ, ਇੱਕ ਨੂੰ ਗਵਾ ਲਿਆ। ਇਹ ਮਾਂ ਪਿਓ ਕੋਲ ਖੜੇ ਨੇ, ਫਿਰੋਜ਼ਪੁਰ ਦੇ ਰਹਿਣ ਵਾਲੇ ਆ।
ਮੇਰਾ ਨਾਮ ਸੁਨੀਤਾ ਆ, ਅਸੀਂ ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਮੇਰੇ ਦੋ ਬੇਟੀਆਂ ਹੋਈਆਂ ਸੀ ਜੁੜਵਾ, ਇੱਕ ਬੇਟੀ ਮੇਰੀ ਐਕਸਪਾਇਰ ਹੋ ਚੁੱਕੀ ਆ। ਡਾਕਟਰ ਦਵਾਈਆਂ ਲਿਖ ਕੇ ਦੇ ਰਿਹਾ, ਸਾਡੇ ਕੋਲ ਪੈਸੇ ਖਤਮ ਹੋ ਚੁੱਕੇ ਆ। ਪਲੀਜ਼ ਮੇਰੀ ਮਦਦ ਕੀਤੀ ਜਾਵੇ ਮੇਰੀ ਬੇਟੀ ਦੇ ਇਲਾਜ ਲਈ।
ਇਹ ਭਰਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਸ ਟਾਈਮ ਸਿਰ ਨੀਵਾਂ ਕਰਕੇ ਖੜਾ ਆ। ਆਟੋ ਦੇ ਕਾਗਜ਼ ਰੱਖੇ ਤੇ ਫੇਰ ਜਾ ਕੇ ਹਸਪਤਾਲ ਦੇ ਵਿੱਚ ਬੱਚੇ ਦਾ ਇਲਾਜ ਸ਼ੁਰੂ ਹੋਇਆ। ਤਾਂ ਜਿਹੜਾ ਸਮਾਂ ਘਰੇ ਰਹਿਣ ਦਾ ਸੀਗਾ ਨਾ, ਰੈਸਟ ਕਰਨ ਦਾ ਸੀਗਾ, ਦੋ ਬੱਚਿਆਂ ਨੂੰ ਪੈਦਾ ਕੀਤਾ, ਆਪਣੀ ਰੂਹ ਚੋਂ ਇੱਕ ਰੂਹ ਪੈਦਾ ਕਰਨੀ ਬਹੁਤ ਕੋਈ ਸੌਖਾ ਕੰਮ ਨਹੀਂ ਹੈਗਾ। ਇਹ ਉਸ ਔਰਤ ਨੂੰ ਪੁੱਛੋ ਜਾ ਕੇ, ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਨੇ ਬੱਚੇ ਪੈਦਾ ਕੀਤੇ ਨੇ। ਮੈਂ ਬੇਨਤੀ ਕਰਦਾ ਵੀਰੋ, ਜੇ ਅੱਜ ਇਨਸਾਨੀਅਤ ਹੈਗੀ ਨਾ ਦਿਲ ਦੇ ਵਿੱਚ, ਇਸ ਵੀਡੀਓ ਤੇ ਸ਼ੇਅਰ ਨਾ ਰੁਕਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵੀਰੋ ਮੈਂ ਬੇਨਤੀ ਕਰਦਾ, ਅੱਜ ਜਿੰਨਾ ਇਸ ਵੀਡੀਓ ਨੂੰ ਇਨਸਾਨੀਅਤ ਵਾਲੇ ਬੰਦਿਆਂ ਦੀ ਲੋੜ ਆ, ਇਸ ਵੀਡੀਓ ਵਿੱਚ ਉਹੀ ਬੰਦੇ ਇਹ ਵੀਡੀਓ ਨੂੰ ਦੇਖਣ ਜਿਹੜੇ ਬੰਦਿਆਂ ਦੇ ਅੰਦਰ ਦਿਲ 'ਚ ਇਨਸਾਨੀਅਤ ਹੈਗੀ ਹੈ। ਜਿਹੜਾ ਬੱਚਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਨਾ, ਜ਼ਿੰਦਗੀ ਮੌਤ ਨਾਲ ਲੜ ਰਿਹਾ। ਇਸ ਭੈਣ ਨੇ ਪਤਾ ਨਹੀਂ ਆਪਣੇ ਦਿਨ, ਆਪਣੀ ਰਾਤਾਂ ਕਿਵੇਂ ਕੱਢੀਆਂ ਹੋਣੀਆਂ, ਕਿੱਦਾਂ ਇਹ ਵਿਚਾਰੀ ਇੱਥੇ ਖੜੀ ਆ, ਕਿੰਨੀ ਇਹਦੇ 'ਚ ਹਿੰਮਤ ਹੋਣੀ ਆ। ਜਿਹੜਾ ਸਮਾਂ ਪੰਜੀਰੀ ਖਾਣ ਦਾ, ਜਿਹੜਾ ਸਮਾਂ ਘਰੇ ਰਹਿਣ ਦਾ ਸੀਗਾ ਨਾ, ਰੈਸਟ ਕਰਨ ਦਾ ਸੀਗਾ, ਦੋ ਬੱਚਿਆਂ ਨੂੰ ਪੈਦਾ ਕੀਤਾ, ਆਪਣੀ ਰੂਹ ਚੋਂ ਇੱਕ ਰੂਹ ਪੈਦਾ ਕਰਨੀ ਬਹੁਤ ਕੋਈ ਸੌਖਾ ਕੰਮ ਨਹੀਂ ਹੈਗਾ। ਇਹ ਉਸ ਔਰਤ ਨੂੰ ਪੁੱਛੋ ਜਾ ਕੇ, ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਨੇ ਬੱਚੇ ਪੈਦਾ ਕੀਤੇ ਨੇ। ਅੱਜ ਇਸ ਮਾਂ ਨੂੰ ਪੁੱਛੋ ਵੀ ਜਿਹੜੇ ਆਪਣੇ ਅੰਦਰੋਂ ਪਹਿਲਾਂ ਤਾਂ 9 ਮਹੀਨੇ ਬੱਚੇ ਨੂੰ ਸਾਂਭਿਆ ਹਨਾ, ਉਸ ਤੋਂ ਬਾਅਦ ਜਦੋਂ ਇੱਕ ਸਡਨਲੀ ਪਤਾ ਲੱਗਾ ਕਿ ਦੋ ਬੱਚੇ ਜੁੜਵਾ ਹੋਇਆ ਜੀ, ਇੱਕ ਨਹੀਂ ਬਚਿਆ, ਸੋਚੋ ਕਿੱਡਾ ਵੱਡਾ ਝਟਕਾ ਲੱਗਾ ਹੋਣਾ ਉਸ ਮਾਂ ਨੂੰ ਇਹ ਸੁਣ ਕੇ ਕਿ ਇੱਕ ਤਾਂ ਨਹੀਂ ਬਚਿਆ, ਦੂਜਾ ਵੀ ਵੈਂਟੀਲੇਟਰ ਤੇ ਆ। ਇਹ ਸੁਨੀਤਾ ਇਸ ਭੈਣ ਦਾ ਨਾਂ ਹੈ ਜੀ। ਇਹ Faridkot ਮੈਡੀਕਲ ਦੇ ਵਿੱਚ ਦਾਖਲ ਹੈ ਜੀ। ਬੱਚਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਮਾਂ ਕੋਲ ਖੜੀ ਹੈ। ਭੈਣੇ, ਕੀ ਹਾਲਾਤ ਕੀ ਨੇ ਇਸ ਟਾਈਮ ਤੇਰੇ?
ਹਾਲੇ ਹਾਲਾਤ ਡਾਕਟਰ ਕਹਿ ਰਹੇ ਆ ਦੇਖਾਂਗੇ। ਬਹੁਤ ਔਖੇ ਦਿਨ ਕੱਢੇ ਜੀ, 10 ਦਿਨ। ਆਪਣੇ ਬੱਚੇ ਨੂੰ ਮੈਂ ਦੇਖਿਆ ਵੀ ਨਹੀਂ ਸੀਗਾ। ਉੱਪਰ ਵਾਲੇ ਫਲੋਰ ਤੇ ਸੀ। ਮੈਂ ਬੱਚੇ ਨੂੰ ਪੈਦਾ ਹੁੰਦੇ ਨੀਚੇ ਲੈ ਆਂਦਾ ਸੀ ਵੈਂਟੀਲੇਟਰ ਤੇ। ਮੈਂ ਕੁਛ ਦਿਨ ਬਾਅਦ ਦੇਖਿਆ ਆਪਣੇ ਬੱਚੇ ਨੂੰ ਔਰ ਆਪਣੇ ਬੱਚੇ ਨੂੰ ਉਠਾਇਆ ਵੀ ਨਹੀਂ ਸੀਗਾ।
ਚਲ ਕੋਈ ਨਾ, ਭਾਵੁਕ ਨਹੀਂ ਹੋਣਾ। ਮੈਨੂੰ ਇਹ ਵੀ ਪਤਾ ਕਿ ਬਹੁਤ ਮਨ 'ਚ ਦੁੱਖ ਹੁੰਦਾ ਆ। ਦੇਖ, ਭਰਾ ਸਾਡਾ ਆਟੋ ਦੇ ਕਾਗਜ਼ ਰੱਖ ਕੇ ਲੈ ਕੇ ਆਇਆ। ਦੁੱਖ ਉਸ ਮਾਂ ਨੂੰ ਹੋਊਗਾ, ਉਸ ਘਰ ਵਾਲੀ ਨੂੰ ਹੋਊਗਾ, ਜਿਹਨੂੰ ਇਹ ਫਿਕਰ ਹੋਊਗਾ ਵੀ ਕੱਲ ਨੂੰ ਬੱਚੇ ਦਾ ਦੁੱਧ ਲੈ ਕੇ ਕਿੱਥੋਂ ਆਣਾ ਤੇ ਕਿੱਥੋਂ ਆਟੋ ਦੀਆਂ ਕਿਸ਼ਤਾਂ ਦੇਵਾਂਗੇ। ਕੀ ਸੋਚਦਾ ਵੀਰੇ ਯਾਰ, ਕਿੱਦਾਂ ਮੈਨੇਜ ਕਰੇਂਗਾ ਸਾਰਾ ਕੁਝ ਗਾਂਹ ਜਾ ਕੇ?
ਬਾਕੀ ਜੀ ਰੱਬ ਮੇਰੀ ਕੁੜੀ ਨੂੰ ਠੀਕ ਕਰ ਦੇ ਜੀ। ਬਾਕੀ ਕੋਈ ਨਹੀਂ, ਜੇ ਆਟੋ ਨਾ ਵੀ ਮਿਲ ਹੋਇਆ ਤਾਂ ਕੋਈ ਨਹੀਂ, ਦਿਹਾੜੀ ਕਰਕੇ ਵੀ ਘਰ ਤਾਂ ਚਲਾ ਲਾਂਗੇ।
ਸੰਗਤ ਨੂੰ ਕੀ ਬੇਨਤੀ ਕਰਨਾ ਚਾਹੁੰਦਾ ਵੀਰੇ?
ਬੇਨਤੀ ਇਹੀ ਹੈ ਕਿ ਮੈਂ ਮੇਰੇ ਬੱਚੇ ਲਈ ਬੇਨਤੀ ਕਰੋ ਰੱਬ ਅੱਗੇ ਕਿ ਮੇਰਾ ਬੱਚਾ ਜਲਦੀ ਠੀਕ ਹੋਏ, ਮੈਂ ਇਹੀ ਕਹਿਣਾ ਚਾਹੁੰਦਾ ਜੀ।
ਜਦੋਂ ਤੂੰ ਬੱਚੇ ਨੂੰ ਮਸ਼ੀਨਾਂ ਦੇ ਵਿੱਚ ਦੇਖਦਾ ਆ, ਉਦੋਂ ਕੀ ਹਾਲਾਤ ਹੁੰਦੇ ਨੇ?
ਬਹੁਤ ਔਖਾ ਜੀ। ਮੈਂ ਕਈ ਵਾਰੀ ਲਾਓ ਟੀਕਾ ਲਾਉਂਦੇ, ਮੈਂ ਕਦੀ ਵੇਖ ਨਹੀਂ ਸਕਦਾ ਬੱਚੇ ਨੂੰ ਟੀਕਾ ਲਾਉਂਦੇ।
ਨਹੀਂ ਦੇਖ ਸਕਦਾ ਨਾ।
ਨਹੀਂ।
ਸੋ ਵੀਰੋ, ਤੁਸੀਂ ਸੋਚੋ, ਇਸ ਪਿਓ ਨੇ ਕਹਿੰਦੇ ਜਦੋਂ ਬੱਚੇ ਦੇ ਟੀਕਾ ਲਾਉਂਦੇ ਆ ਨਾ ਡਾਕਟਰ, ਉਦੋਂ ਦੇਖ ਨਹੀਂ ਹੁੰਦਾ। ਬਿਲਕੁਲ ਸਹੀ ਗੱਲ ਆ, ਜਦੋਂ ਸਾਡੇ ਵੀ ਲੱਗਦਾ ਦਰਦ ਤਾਂ ਸਾਡੇ ਵੀ ਹੁੰਦਾ, ਪਰ ਉਹ ਮਾਪਿਆਂ ਦਾ ਕੀ ਹਾਲ ਹੁੰਦਾ ਹੋਊਗਾ ਜਿਹਦਾ ਜੰਮਦਾ ਬੱਚਾ ਮਸ਼ੀਨਾਂ ਦੇ ਵਿੱਚ ਚਲ ਗਿਆ। ਜਿਹੜਾ ਬੱਚੇ ਦੇ ਹੱਥ ਦੇ ਵਿੱਚ ਮਾਂ ਦਾ ਹੱਥ ਹੋਣਾ ਚਾਹੀਦਾ ਸੀਗਾ, ਜਿਹੜੇ ਬੱਚੇ ਦੇ ਹੱਥ ਦੇ ਵਿੱਚ, ਜਿਹੜੇ ਬੱਚੇ ਦੀ ਬਾਂਹ ਉਸ ਪਿਓ ਦੇ ਹੱਥ 'ਚ ਹੋਣੀ ਚਾਹੀਦੀ ਸੀਗੀ, ਅੱਜ ਉਸ ਬੱਚੇ ਦੇ ਹੱਥਾਂ ਤੇ ਸੂਈਆਂ ਲੱਗੀਆਂ ਹੋਈਆਂ, ਉਸ ਬੱਚੇ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ, ਉਸ ਬੱਚੇ ਦਾ ਦਿਨ ਰਾਤ ਜਿਹੜੇ ਮੂੰਹ 'ਚੋਂ ਆਵਾਜ਼ ਮਾਂ ਦੀ ਨਿਕਲਣੀ ਸੀ, ਜਿੱਥੋਂ ਲਫ਼ਜ਼, ਜਿੱਥੋਂ ਇੱਕ ਆਪਣਾਪਨ ਜਿਹੜਾ ਹੁੰਦਾ, ਜਿਹੜਾ ਬੱਚਾ ਆਪਣੀ ਮਾਂ ਤੋਂ ਬਗੈਰ ਕਿਸੇ ਨੂੰ ਆਪਣਾ ਨਹੀਂ ਸਮਝਦਾ, ਕਿਉਂਕਿ ਉਹਨੂੰ ਦੁਨੀਆ ਬਾਰੇ ਹਜੇ ਨਹੀਂ ਪਤਾ ਹੁੰਦਾ, ਇੰਨੇ ਰਿਸ਼ਤਿਆਂ ਦੇ ਵਿੱਚ ਉਹ ਨਹੀਂ ਪਿਆ ਹੁੰਦਾ, ਪਰ ਉਹ ਮਾਂ ਦਾ ਰਿਸ਼ਤਾ ਉਹ ਗਰਭ ਤੋਂ ਹੀ ਪਛਾਣ ਲੈਂਦਾ ਹੈ, ਗਰਭ ਤੋਂ ਹੀ ਜਾਣਦਾ ਆ ਕਿ ਮੇਰੀ ਮਾਂ ਵਾ ਜਿਹਨੇ ਮੈਨੂੰ ਜਨਮ ਦਿੱਤਾ। ਤੇ ਜਿਹੜੇ ਮੂੰਹ 'ਚੋਂ ਮਾਂ ਕਹਿਣਾ ਨਾ, ਉਸ ਮੂੰਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੈਂਟੀਲੇਟਰ ਮਸ਼ੀਨਾਂ ਲੱਗੀਆਂ। ਵੀਰੋ, ਬੇਨਤੀ ਆ, ਇਸ ਬਾਈ ਨੇ ਆਟੋ ਦਾ ਕਿੰਨੇ ਵੀਰੇ ਆਟੋ ਦੇ ਕਾਗਜ਼ ਰੱਖ ਕੇ ਕਿੰਨੇ ਪੈਸੇ ਲੈ ਕੇ ਆਇਆ?
20,000 ਰੁਪਏ ਲੈਣੇ।
20,000 ਲੈ ਕੇ ਆਂਦਾ। ਫਿਰ ਹੁਣ ਕਿੱਦਾਂ ਮੋੜੇਗਾ ਉਹ?
ਦੇ ਦਿੱਤੇ, ਹੌਲੀ ਹੌਲੀ ਕਰਕੇ ਦੇਵਾਂਗੇ ਜੀ, ਉਦੋਂ ਜਿੰਨਾ ਚਿਰ ਛੁੱਟੀ ਨਹੀਂ ਮਿਲਦੀ ਉਨੀ ਦੇਰ ਤਾਂ ਔਖਾ ਹੈ।
ਬੱਚੇ ਤੇ ਕਿੰਨਾ ਖਰਚਾ ਹੋ ਚੁੱਕਿਆ ਹੁਣ ਤੱਕ, ਕੁਝ ਪਤਾ?
20,000 ਲਿਆ ਸੀ, ਉਹ ਲੱਗ ਹੀ ਚੁੱਕਿਆ ਸੀ। ਹਾਲੇ ਦਵਾਈ ਆਈ ਆ ਰਹੀ, ਹਾਲੇ ਕੀਤਾ ਨਹੀਂ ਹਾਲੇ ਹਿਸਾਬ ਨਹੀਂ ਕੀਤਾ ਜੀ।
ਕਿੰਨੇ ਦਿਨ ਲੱਗਣਗੇ ਕੁਝ ਪਤਾ ਅੰਦਾਜ਼ਾ? ਰੋਜ਼ ਦਾ ਕਿੰਨਾ ਖਰਚਾ ਹੋ ਰਿਹਾ?
ਹਾਲੇ ਇੰਨਾ ਨਹੀਂ ਅੰਦਾਜ਼ਾ ਜੀ।
ਜਿੰਨਾ ਕੋਲ ਤਾਂ ਮਹਾਰਾਜ ਦਾ ਦਿੱਤਾ ਸਾਰਾ ਕੁਝ ਹੈਗਾ, ਜਿਨ੍ਹਾਂ ਨੂੰ ਮਹਾਰਾਜ ਨੇ, ਜਿਨ੍ਹਾਂ ਤੇ ਕਿਰਪਾ ਹੈਗੀ ਆ, ਪਰਮਾਤਮਾ ਦੀ, ਅਕਾਲ ਪੁਰਖ ਦੀ ਕਿਰਪਾ ਹੈਗੀ ਆ, ਜਿਹੜੇ ਦਸਵਾਂ ਹਿੱਸਾ ਕੱਢਦੇ ਨੇ, ਜਿਹੜੇ ਚਾਹੁੰਦੇ ਨੇ ਕਿ ਸਹੀ ਥਾਂ ਤੇ ਭੇਜਣਾ। ਤੁਹਾਨੂੰ ਪਤਾ ਅਸੀਂ ਮਾਇਆ ਦੀ ਡਿਮਾਂਡ ਕਦੀ ਨਹੀਂ ਕੀਤੀ, ਸੇਵਾ ਅਸੀਂ ਲੈਂਦੇ ਨਹੀਂ। ਸੇਵਾ ਤੁਸੀਂ ਸਿੱਧੀ ਪਰਿਵਾਰ ਨੂੰ ਕਰਨੀ ਹੈ, ਸੇਵਾ ਤੁਸੀਂ ਇਸ ਭੈਣ ਨੂੰ ਕਰਨੀ ਹੈ, ਤੁਹਾਡੀ ਭੈਣ ਸਮਝ ਲਓ, ਬੱਚੀ ਸਮਝ ਲਓ। ਇਹ ਉਹ ਮਾਂ ਵਾ ਜਿਹਨੇ ਦੋ ਬੱਚਿਆਂ ਨੂੰ ਜਨਮ ਦਿੱਤਾ ਤੇ ਬਹੁਤ ਵੱਡਾ ਝਟਕਾ ਲੱਗਾ ਜਿਹਨੂੰ। ਇਹ ਉਹ ਮਾਂ ਵਾ ਜਿਹੜੀ ਸੁਪਨੇ ਸਜਾ ਕੇ ਬੈਠੀ ਸੀ, ਕਦੋਂ ਮੇਰਾ ਬੱਚਾ ਮੇਰੀ ਗੋਦੀ 'ਚ ਆਏਗਾ, ਕਦੋਂ ਬੱਚਾ ਮੇਰੇ ਨਾਲ ਖੇਡੇਗਾ, ਮੇਰੇ ਨਾਲ ਗੱਲਾਂ ਕਰੇਗਾ। ਇਹਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਇਹਦੇ ਨਾਲ ਇਦਾਂ ਹੋ ਜਾਣਾ ਆ। ਵੀਰੋ, ਤੁਹਾਡੀ ਹਿੰਮਤ ਦੀ ਲੋੜ ਆ, ਤੁਹਾਡੇ ਵੱਲੋਂ ਦਿੱਤੇ ਗਏ ਹੌਸਲੇ ਦੀ ਲੋੜ ਆ ਅੱਜ, ਕਿਉਂਕਿ ਤੁਹਾਨੂੰ ਪਤਾ ਧੀਆਂ ਜਿਹੜੀਆਂ ਹੁੰਦੀਆਂ ਇਹ ਬਹੁਤ ਸੈਂਸਿਟਿਵ ਹੁੰਦੀਆਂ ਨੇ, ਹਨਾ। ਇਹ ਅੱਜ ਇੱਕ ਮਾਂ ਬਣ ਗਈ ਆ, ਹਜੇ ਪਹਿਲੀ ਡਿਲੀਵਰੀ ਸੀਗੀ, ਦੋ ਬੱਚੇ ਮਹਾਰਾਜ ਨੇ ਦਿੱਤੇ ਸੀਗੇ, ਪਰ ਹਾਲਾਤ ਇਦਾਂ ਦੇ ਹੋ ਜਾਣਗੇ ਇਹ ਪਤਾ ਨਹੀਂ ਸੀਗਾ। ਮੈਂ ਤੁਹਾਨੂੰ ਬੇਨਤੀ ਕਰਦਾ, ਅਰਦਾਸ 'ਚ ਬਹੁਤ ਦਮ ਹੁੰਦਾ, ਜਿੰਨਾ ਹੋ ਸਕਦਾ ਇਸ ਭੈਣ ਦੀ ਸਿੱਧੀ ਮਦਦ ਕਰ ਦਿਓ, ਇਸ ਪਰਿਵਾਰ ਦੀ ਸਿੱਧੀ ਮਦਦ ਕਰ ਦਿਓ, ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਪਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਇਸ ਵੀਡੀਓ ਲਈ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ। ਤੁਸੀਂ ਵੀਡੀਓ 'ਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਆ।
ਇੱਕ ਸ਼ੇਅਰ ਕਰਨ ਨਾਲ ਤੁਹਾਡਾ ਇੱਕ ਅਰਦਾਸ ਹੁੰਦੀ ਆ। ਜੇ ਸ਼ੇਅਰ ਕਰ ਰਹੇ ਹੋ ਨਾ ਤੁਸੀਂ, ਅਰਦਾਸ ਹੀ ਕਰ ਰਹੇ ਹੋ ਆਪਣੇ ਮਨ ਦੇ ਵਿੱਚੋਂ, ਤੇ ਤੁਹਾਡੀ ਦਿੱਤੀ ਹੋਈ ਅਰਦਾਸ ਦਾ ਜਿਹੜਾ ਫਲ ਆ ਉਹ ਕਦੀ ਮਾੜਾ ਨਹੀਂ ਹੋ ਸਕਦਾ। ਇੰਨਾ ਕੁ ਤਾਂ ਸਾਨੂੰ ਉਸ ਅਕਾਲ ਪੁਰਖ ਤੇ ਭਰੋਸਾ ਹੈਗਾ, ਉਸ ਅੱਲਾ ਰਾਮ ਤੇ ਭਰੋਸਾ ਹੈਗਾ ਆ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਸੇਵਾ ਸਿੱਧੀ ਪਰਿਵਾਰ ਨੂੰ ਕਰਿਓ। ਬਸ ਇੰਨਾ ਹੀ ਕਹਿੰਦੇ ਖਿਮਾ ਦੇ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।